ਹਾਂ, ਸੋ ਪਿਆਰ ਭਰੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਦੂਰੋਂ ਦੂਰੋਂ ਜਿਹੜੇ ਵਿਦਿਆਰਥੀ ਨੇ, ਜਿੱਥੇ ਕਿ ਪੁਸਤਕ ਮੇਲਾ 1 ਅਪ੍ਰੈਲ ਤੋਂ 5 ਅਪ੍ਰੈਲ ਤੱਕ ਲੱਗਿਆ ਹੋਇਆ। ਸੋ ਅੱਜ ਯੂਨੀਵਰਸਿਟੀ ਦਾ ਜਿਹੜਾ ਕਿ ਆਪਾਂ ਕਹਿ ਸਕਦੇ ਹਾਂ ਚੌਥਾ ਦਿਨ ਆ ਜੀ। ਇਸ ਚੌਥੇ ਦਿਨ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਜੀ, ਜਿਹੜੀਆਂ ਕਿ ਸਟਾਲਾਂ ਦੇ ਵਿੱਚ, ਵੱਖ-ਵੱਖ ਸਟਾਲਾਂ ਦੇ ਵਿੱਚੋਂ ਜਿਹੜੇ ਵਿਦਿਆਰਥੀ ਨੇ ਉਹ ਆਪਣੀਆਂ ਆਪਣੀਆਂ ਕਿਤਾਬਾਂ ਮਨਪਸੰਦ ਦੀਆਂ ਖਰੀਦ ਰਹੇ ਨੇ। ਸੋ ਇੱਧਰ ਵੀ ਤੁਹਾਨੂੰ ਦਿਖਾਉਂਦੇ ਆ ਦੋਸਤੋ, ਬੜਾ ਦੂਰ, ਕਿਉਂਕਿ ਇਹ ਜਿਹੜੀ ਯੂਨੀਵਰਸਿਟੀ ਪਟਿਆਲਾ ਜੀ, ਇੱਥੇ ਬਹੁਤ ਕੁਛ ਸਿੱਖਣ ਨੂੰ ਮਿਲਦਾ ਤੇ ਹਮੇਸ਼ਾ ਜਿਹੜੇ ਵਿਦਿਆਰਥੀ ਪੜ੍ਹ ਲਿਖ ਕੇ ਇੱਕ ਚੰਗਾ ਰੁਤਬਾ ਪੈਦਾ ਕਰਦੇ ਨੇ ਦੋਸਤੋ। ਇਹ ਯੂਨੀਵਰਸਿਟੀ ਹੈ ਜਿਹੜੀ ਵਿਦਿਆਰਥੀਆਂ ਦੇ ਵਿੱਚ ਜਿਹੜੀ ਜਗਿਆਸਾ ਉਹ ਪੈਦਾ ਕਰਦੀ ਆ। ਸੋ ਇਹ ਯੂਨੀਵਰਸਿਟੀ ਨੇ ਬਹੁਤ ਸਾਰੇ ਫਨਕਾਰ, ਰਾਈਟਰ, ਲਿਖਾਰੀ ਤੇ ਫਨਕਾਰ ਪੈਦਾ ਕੀਤੇ ਹੋਏ ਨੇ ਇਹ ਯੂਨੀਵਰਸਿਟੀ ਦੇ ਜੀ। ਸੋ ਇਸ ਯੂਨੀਵਰਸਿਟੀ ਦੇ ਵਿੱਚ ਆ ਕੇ ਤੁਸੀਂ ਕਿਤਾਬਾਂ ਵਧੀਆ ਤੋਂ ਵਧੀਆ ਜ਼ਰੂਰ ਖਰੀਦੋ, ਤਾਂ ਕਿ ਕਿਉਂਕਿ ਜਿਹੜੀਆਂ ਕਿਤਾਬਾਂ ਨੇ ਆਉਣ ਵਾਲੇ ਭਵਿੱਖ ਦਾ ਜਿਹੜੇ ਬੱਚੇ ਨੇ ਉਹ ਰਾਜੇ ਆਪਾਂ ਕਹਿ ਸਕਦੇ ਹਾਂ, ਰਾਜੇ ਮਹਾਰਾਜੇ ਹਨ। ਤੇ ਇਸ ਦੇ ਨਾਲ ਹੀ ਜਿਹੜੇ ਆਉਣ ਵਾਲੇ ਵਿਦਿਆਰਥੀ ਨੇ, ਕਿਸੇ ਨੇ ਪ੍ਰੋਫੈਸਰ, ਕਿਸੇ ਨੇ ਟੀਚਰ ਬਣਨਾ ਹੈ ਨਾ, ਕਿਸੇ ਨੇ ਪੰਜਾਬ ਪੁਲਿਸ ਦੇ ਵਿੱਚ ਜਾਣਾ, ਕਿਸੇ ਨੇ ਆਰਮੀ ਦੇ ਵਿੱਚ ਜਾਣਾ। ਸੋ ਇਹ ਸਟਾਲਾਂ ਦੇ ਵਿੱਚ ਬੱਚੇ ਬਹੁਤ ਹੀ ਪਿਆਰ ਸਤਿਕਾਰ ਨਾਲ ਵੱਖ-ਵੱਖ ਕਾਲਜਾਂ ਦੇ ਵਿੱਚੋਂ ਆਏ ਹੋਏ ਨੇ। ਸੋ ਬਹੁਤ ਸੋਹਣੀਆਂ ਫੋਟੋਗ੍ਰਾਫਰਾਂ ਦੇਖੋ, ਤੁਸੀਂ ਦੇਖ ਰਹੇ ਹੋ, ਬੱਚੇ ਖਰੀਦ ਰਹੇ ਨੇ ਤੇ ਅਸੀਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਵਿੱਚ ਧੰਨਵਾਦ ਕਰਦੇ ਹਾਂ। ਸੋ ਇਸ ਯੂਨੀਵਰਸਿਟੀ ਦੇ ਵਿੱਚੋਂ ਆ ਕੇ ਇੱਕ ਵਾਰੀ ਤੁਸੀਂ ਜ਼ਰੂਰ ਕੁਝ ਨਾ ਕੁਝ ਖਰੀਦੋ ਜਿਹੜੀਆਂ ਕਿਤਾਬਾਂ ਨੇ, ਕਿਉਂਕਿ ਕਿਤਾਬਾਂ ਹਮੇਸ਼ਾ ਇਨਸਾਨ ਨੂੰ ਕੁਝ ਨਾ ਕੁਝ ਸਿਖਾ ਕੇ ਜਾਂਦੀਆਂ ਨੇ। ਸੋ ਇੱਧਰ ਵੀ ਤੁਹਾਨੂੰ ਬਹੁਤ ਵਧੀਆ ਦੇਖੋ, ਸਾਡਾ ਸਸਤਾ ਘਰ ਵਿਸ਼ਵ ਕਿਤਾਬ ਘਰ। ਸੋ ਦੇਖੋ ਦੋਸਤੋ, ਕਿੰਨੇ ਸੋਹਣੇ ਸੋਹਣੇ ਜਿਹੜੇ ਝੋਲੇ ਨੇ ਉਹ ਤਿਆਰ ਕੀਤੇ ਹੋਏ ਨੇ, ਹੈ ਨਾ। ਸਾਡਾ ਸੱਭਿਆਚਾਰ, ਪੰਜਾਬੀ ਕਲਚਰ, ਜਿਹਦੇ ਸਾਨੂੰ ਮਾਣ ਮਹਿਸੂਸ ਹੋਣਾ ਚਾਹੀਦਾ, ਕਿਉਂਕਿ ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹਾਂ। ਸੋ ਪੰਜਾਬ ਦੇ ਵਿੱਚ ਰਹਿੰਦੇ ਹੋਏ ਸਾਨੂੰ ਆਪਣੀ ਮਾਤ ਭਾਸ਼ਾ 'ਤੇ ਬਹੁਤ ਸਾਰਾ ਜਿਹੜਾ ਮਾਣ ਆ ਉਹ ਜ਼ਰੂਰ ਹੋਣਾ ਚਾਹੀਦਾ। ਤੇ ਬੜਾ ਪਿਆਰ, ਬੜੀ ਸੋਹਣੀ ਸੋਹਣੀ ਕਢਾਈ ਵਾਲੇ ਜਿਹੜੇ ਆਪਾਂ ਕਹਿ ਸਕਦੇ ਹਾਂ ਬਸਤੇ ਨੇ ਤਿਆਰ ਕੀਤੇ ਹੋਏ ਨੇ। ਸੋ ਇਸ ਤਰ੍ਹਾਂ ਅਸੀਂ ਸਾਰਿਆਂ ਨੂੰ ਦੋਸਤੋ ਅਪੀਲ ਕਰਦੇ ਹਾਂ, ਜਿੰਨੇ ਵੀ ਸਾਡੇ ਚਾਹੁਣੇ ਵਾਲੇ ਜਾਂ ਆਪਾਂ ਕਹਿ ਸਕਦੇ ਹਾਂ ਜਿੰਨੇ ਵੀ ਵਿਦਿਆਰਥੀ ਨੇ, ਸਕੂਲਾਂ ਕਾਲਜਾਂ ਤੋਂ ਆਏ ਨੇ, ਤੇ ਉਹ ਜ਼ਰੂਰ ਇੱਕ ਵਾਰੀ ਯੂਨੀਵਰਸਿਟੀ ਦੇ ਵਿੱਚ ਆ ਕੇ ਕੋਈ ਨਾ ਕੋਈ ਕਿਤਾਬ ਜ਼ਰੂਰ ਖਰੀਦੋ, ਕਿਉਂਕਿ ਜਿਹੜੇ ਆਉਣ ਵਾਲੇ ਵਿਦਿਆਰਥੀ ਨੇ ਉਹਨਾਂ ਨੂੰ ਅਸੀਂ ਇੱਕ ਜਾਗ ਲਾ ਸਕੀਏ। ਸੋ ਵਿਦਿਆਰਥੀਆਂ ਨੂੰ ਸਾਡੀ ਅਪੀਲ ਆ, ਕਿਉਂਕਿ ਜਿਹੜੇ ਵਿਦਿਆਰਥੀ ਨੇ ਉਹਨਾਂ ਨੂੰ ਅਸੀਂ ਇਹੀ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਜ਼ਰੂਰ ਯੂਨੀਵਰਸਿਟੀ ਦੇ ਵਿੱਚ ਆ ਕੇ ਕੁਝ ਨਾ ਕੁਝ ਖਰੀਦੋ, ਆਉਣ ਵਾਲੇ ਭਵਿੱਖ ਦਾ ਜਿਹੜਾ ਤੁਸੀਂ ਇਹ ਆਨੰਦ ਮਾਣੋ। ਤੇ ਇਹ ਕਿਤਾਬਾਂ ਹਮੇਸ਼ਾ ਜ਼ਿੰਦਗੀ ਦੇ ਵਿੱਚ ਕੁਝ ਨਾ ਕੁਝ ਸਿਖਾ ਕੇ ਜਾਂਦੀਆਂ ਨੇ, ਕਿਉਂਕਿ ਸੋ ਜਿੰਨਾ ਵੀ ਤੁਸੀਂ ਦੇਖ ਰਹੇ ਹੋ, ਆ ਦੇਖੋ ਕਿੰਨੇ ਸੋਹਣੇ ਸੋਹਣੇ ਹਨਾ ਝੋਲੇ ਬੈਗ ਤਿਆਰ ਕੀਤੇ ਹੋਏ ਨੇ। ਇੱਧਰ ਕਿੰਨੀਆਂ ਕਿੰਨੀਆਂ ਸੋਹਣੀਆਂ ਕਿਤਾਬਾਂ, ਇੱਧਰ ਵੀ ਤੁਹਾਨੂੰ ਦਿਖਾਉਣੇ ਆ ਜਲਵਾ। ਤੇ ਬੜਾ ਦੂਰੋਂ ਦੂਰੋਂ ਬੜੀਆਂ ਸੋਹਣੀਆਂ ਸੋਹਣੀਆਂ ਇੱਧਰ ਸਾਡੇ ਗੁਰੂ ਸਾਹਿਬਾਨਾਂ ਦੀਆਂ ਦੇਖੋ, ਵਾਹ ਜੀ ਵਾਹ। ਇੱਧਰ ਸਾਡੇ ਗੁਰੂ ਸਾਹਿਬਾਨਾਂ ਦੀਆਂ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਨਾ, ਕਿੰਨਾ ਸੋਹਣਾ ਸੋਹਣਾ ਲੱਗ ਰਿਹਾ। ਤੇ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ, ਤੁਸੀਂ ਜ਼ਰੂਰ ਗੁਰਬਾਣੀ ਨਾਲ ਵੀ ਜੁੜੋ, ਕਿਉਂਕਿ ਗੁਰਬਾਣੀ ਦੇ ਨਾਲ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਦਾ। ਤੇ ਇਸ ਤਰ੍ਹਾਂ ਅਸੀਂ ਇੱਧਰ ਵੀ ਤੁਹਾਨੂੰ ਦਿਖਾਉਣੇ ਆ ਮੇਲਾ ਜੀ, ਪੁਸਤਕ ਮੇਲਾ ਕਹਿੰਦੇ ਨੇ ਇਹਨੂੰ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਬੜੇ ਪੱਧਰ ਤੇ ਮੇਲਾ ਲੱਗਿਆ ਹੋਇਆ। ਸੋ ਇੱਧਰ ਵੀ ਤੁਹਾਨੂੰ ਦਿਖਾ ਦਿੰਦੇ ਆ ਜੀ, ਦੇਖੋ ਤੁਸੀਂ ਦੇਖ ਰਹੇ ਹੋ ਤੇ ਬੜਾ ਆਨੰਦ ਆ ਰਿਹਾ, ਬੜਾ ਸਤਿਕਾਰ, ਬੜਾ ਪਿਆਰ, ਬੜਾ ਪ੍ਰੇਮ। ਇੱਧਰ ਵੀ ਦੇਖੋ ਤੁਸੀਂ ਦੇਖ ਰਹੇ ਹੋ, ਇੱਧਰ ਵੀ ਤੁਹਾਨੂੰ ਦਿਖਾ ਦਿੰਦੇ ਆ ਜਲਵਾ ਜੀ। ਤੇ ਬਹੁਤ ਹੀ ਵਧੀਆ ਸਾਡੇ ਭਗਤ ਸਿੰਘ ਉਹਨਾਂ ਦੀਆਂ ਇੱਧਰ ਦੇਖੋ ਜੀਵਨੀਆਂ, ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੋ ਇੱਧਰ ਤੁਸੀਂ ਦੇਖ ਰਹੇ ਹੋ ਭਗਤ ਸਿੰਘ ਦੀ ਜੀਵਨੀ ਹੈ ਜਿਹੜੀ, ਤੇ ਉਹਨਾਂ ਦੇ ਵੀ ਪੋਸਟਰ ਨੇ ਜਿਹੜੇ, ਬੜਾ ਸੋਹਣਾ ਲੱਗ ਰਿਹਾ। ਇੱਧਰ ਵੀ ਤੁਹਾਨੂੰ ਦਿਖਾਉਂਦੇ ਆ, ਤੁਸੀਂ ਦੇਖ ਰਹੇ ਹੋ ਦੋਸਤੋ, ਇਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਜਿਹੜਾ ਜਲਵਾ, ਇਹ ਇਸ ਮੇਲੇ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਦੋਸਤੋ। ਇੱਧਰ ਤੁਹਾਨੂੰ ਦਿਖਾਉਂਦੇ ਹੋ ਤੇ ਜਿੰਨੀਆਂ ਵੀ ਤੁਸੀਂ ਕਿਤਾਬਾਂ ਨੇ ਜ਼ਰੂਰ ਖਰੀਦੋ, ਤਾਂ ਕਿ ਇਸ ਯੂਨੀਵਰਸਿਟੀ ਦੇ ਵਿੱਚ ਜਿਹੜਾ ਵਿਦਿਆਰਥੀਆਂ ਦਾ ਪਿਆਰ ਆ, ਸਤਿਕਾਰ ਆ, ਜ਼ਰੂਰ ਖਰੀਦਦੇ ਰਹੋ, ਕਿਉਂਕਿ ਇੱਥੇ ਸਿੱਖਣ ਨੂੰ ਬਹੁਤ ਜ਼ਿਆਦਾ ਕੁਝ ਮਿਲਣਾ। ਇਸ ਯੂਨੀਵਰਸਿਟੀ ਦੀ ਬਹੁਤ ਦੇਣ ਆ ਜੀ। ਇਹ ਯੂਨੀਵਰਸਿਟੀ ਪਟਿਆਲਾ ਪੁਸਤਕ ਦੇ ਵਿੱਚ ਰਹਿ ਕੇ ਜ਼ਰੂਰ ਪੁਸਤਕਾਂ ਖਰੀਦੋ, ਕਿਉਂਕਿ ਪਿਆਰ ਮੁਹੱਬਤ ਇਹਨਾਂ ਪੁਸਤਕਾਂ ਨਾਲ ਜ਼ਰੂਰ ਪਾਓ, ਕਿਉਂਕਿ ਯੂਨੀਵਰਸਿਟੀ ਨੇ ਬਹੁਤ ਸਾਰਾ ਜਿਹੜਾ ਮਾਣ ਆ। ਤੇ ਇੱਧਰ ਵੀ ਤੁਹਾਨੂੰ ਦਿਖਾ ਦਿੰਦੇ ਆ, ਵੱਖ-ਵੱਖ ਸਟਾਲਾਂ ਲੱਗੀਆਂ ਹੋਈਆਂ ਨੇ। ਸਟਾਲਾਂ ਦੇ ਸਹਿਯੋਗ ਨਾਲ ਜਿਹੜੇ ਵਿਦਿਆਰਥੀ ਨੇ ਬੜੀ ਦੂਰੋਂ ਦੂਰੋਂ, ਨੇੜੇ ਨੇੜੇ, ਇੱਧਰ ਦੇਖੋ ਤੁਸੀਂ ਦੂਰੋਂ ਦੂਰੋਂ ਹਨਾ ਜਿਹੜੇ ਵਿਦਿਆਰਥੀ ਨੇ ਉਹ ਆਨੰਦ ਮਾਣ ਰਹੇ ਨੇ ਜੀ। ਸੋ ਅਸੀਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਵਿੱਚ ਧੰਨਵਾਦ ਕਰਦੇ ਹਾਂ। ਇੱਧਰ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਮੇਲਾ ਜੀ, ਮੇਲਾ ਜਿਹੜਾ ਇਹ ਮੇਲਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਮੇਲਾ ਜੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਮੇਲਾ। ਸੋ ਇਸ ਯੂਨੀਵਰਸਿਟੀ ਦੇ ਵਿੱਚੋਂ ਬਹੁਤ ਹੀ ਕੁਝ ਸਿੱਖਣ ਨੂੰ ਤੇ ਪਰਮਾਤਮਾ ਦੀ ਰਹਿਮਤ ਦੇ ਨਾਲ ਬਹੁਤ ਕੁਝ ਸਿੱਖਣ ਨੂੰ ਮਿਲਣਾ। ਤੇ ਇਸ ਯੂਨੀਵਰਸਿਟੀ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਫਨਕਾਰਾਂ ਨੇ ਆਉਣਾ, ਕਿੰਨਿਆਂ ਕੁ ਨੇ ਜਾਣਾ, ਤੋਂ ਕੋਈ ਪਤਾ ਨਹੀਂ ਲੱਗਣਾ। ਤੇ ਤੁਸੀਂ ਕੋਸ਼ਿਸ਼ ਕਰੋ ਦੋਸਤੋ ਕਿ ਆਪਾਂ ਯੂਨੀਵਰਸਿਟੀ ਦੇ ਵਿੱਚ ਰਹਿ ਕੇ ਤੇ ਇੱਥੋਂ ਕੁਛ ਨਾ ਕੁਛ ਸਿੱਖਦੇ ਰਹੀਏ। ਸੋ ਇੱਧਰ ਤੁਹਾਨੂੰ ਦਿਖਾਉਂਦੇ ਹਾਂ ਇੱਕ ਪਾਸੇ ਹੋਰ ਮੇਲਾ ਜੀ, ਇਹ ਪੁਸਤਕ ਮੇਲਾ ਜਿਹਨੂੰ ਆਪਾਂ ਕਹਿ ਸਕਦੇ ਹਾਂ ਪੁਸਤਕ ਮੇਲਾ। ਪੁਸਤਕ ਮੇਲੇ ਦੇ ਵਿੱਚੋਂ ਵੱਖ-ਵੱਖ ਕਾਲਜਾਂ ਦੇ ਵਿੱਚੋਂ ਆਏ ਵਿਦਿਆਰਥੀ ਆਨੰਦ ਮਾਣ ਰਹੇ ਨੇ ਜੀ। ਇੱਧਰ ਦੇਖੋ ਜੀ, ਲੱਖਾਂ ਕਰੋੜਾਂ ਦੀਆਂ ਕਿਤਾਬਾਂ ਲੈ ਕੇ ਜਾ ਰਹੇ ਨੇ ਜੀ ਇੱਧਰ।
ਵਾਹ ਜੀ ਵਾਹ, ਨਿਸ਼ਚੇ ਵਾਲਿਆਂ ਦੀ ਲੱਗੀ ਹੋਈ ਹੈ ਜੀ ਆਪਣੇ। ਇੱਧਰ ਦੇਖੋ ਜੀ, ਵਾਹ ਜੀ ਵਾਹ। ਮੇਲਾ ਜੀ ਮੇਲਾ ਨਾਭੇ ਦਾ ਜੀ, ਸੈਂਟ ਵਾਲਿਆਂ ਦੀ ਜੀ, ਦੇਖੋ ਜੀ, ਵਾਹ ਜੀ। ਲਓ ਜੀ ਦੋਸਤੋ, ਇਹ ਮੇਲਾ ਨਹੀਂ ਮੁੱਕਦਾ ਜੀ, ਬਹੁਤ ਤਕੜਾ ਮੇਲਾ ਜੀ। ਵਾਹ ਜੀ ਵਾਹ। ਇੱਧਰ ਵੀ ਤੁਹਾਨੂੰ ਦਿਖਾਉਂਦੇ ਆ ਜੀ ਅੱਗੇ ਜਲਵਾ ਮੇਲੇ ਦਾ ਜੀ। ਬਹੁਤ ਦੂਰੋਂ ਦੂਰੋਂ ਤੱਕ ਮੇਲਾ ਲੱਗਿਆ ਹੋਇਆ ਜੀ।